ਇਮਾਨ ਸਿੰਘ ਜੀ, ਅ, ਤੁਸੀਂ ਔਨ ਔਨ ਏਅਰ ਜੀ ਇਸ ਵੇਲੇ ਲਾਈਵ ਪ੍ਰੋਗਰਾਮ ਦੇ ਵਿੱਚ ਅ, ਸਾਡੇ ਹੈਲੋ ਪੰਜਾਬ ਦੇ ਸਰੋਤੇ ਤੁਹਾਨੂੰ ਸੁਣ ਸਕਦੇ ਆ। ਜ਼ਰਾ ਦੱਸੋਗੇ ਜਿਹੜੀ ਨਵੀਂ ਪਾਰਟੀ ਬਣਨ ਜਾ ਰਹੀ ਆ, ਇਹਦਾ ਬੈਕਗ੍ਰਾਉਂਡ ਕੀ ਆ?
ਬਹੁਤ
ਕੀ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹਨਾਂ ਦੀ ਅ, ਉਹਨਾਂ ਦੀ ਓਕੇ ਹੈ ਇਸ ਪਾਰਟੀ ਵਾਸਤੇ?
ਹਾਂਜੀ ਹਾਂਜੀ ਸਰ, ਇਹ ਗੱਲ ਇਸ ਤਰ੍ਹਾਂ ਹੈ ਵੀ ਜਿਵੇਂ ਜੋ ਭਾਈ ਅੰਮ੍ਰਿਤਪਾਲ ਸਿੰਘ ਇਸ ਸਮੇਂ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਨੇ, ਤਾਂ ਇਸ ਜਥੇਬੰਦੀ ਦੇ ਜੋ ਸੰਸਥਾਪਕ ਸਨ ਬਾਈ ਦੀਪ ਸਿੱਧੂ, ਉਹਨਾਂ ਨੇ ਇੱਕ ਗੱਲ ਆਖੀ ਸੀ ਵੀ ਆਪਾਂ ਜੋ ਪੰਜਾਬ ਦੇ ਵਾਸੀ ਨੇ, ਇਹਨਾਂ ਨੇ ਕਦੇ ਵੀ ਕੋਈ ਪਲੇਟਫਾਰਮ ਖਾਲੀ ਨਹੀਂ ਛੱਡਣਾ, ਆਪਦੀ ਗੱਲ ਰੱਖਣ ਤੋਂ ਵਾਂਝੇ ਨਹੀਂ ਰਹਿਣਾ।
ਹਾਂ ਹਾਂ ਜੀ, ਹੂੰ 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 ਠੀਕ ਹੈ।
ਤਾਂ ਉਸੇ ਉਹਨਾਂ ਨੇ ਕਿਹਾ ਸੀ ਚਾਹੇ ਪੋਲੀਟੀਕਲ ਪਲੇਟਫਾਰਮ ਹੋਵੇ, ਚਾਹੇ ਸੋਸ਼ਲ ਹੋਵੇ, ਚਾਹੇ ਲੀਗਲ ਹੋਵੇ। ਤਾਂ ਉਸੇ ਪਾਲਿਸੀ ਦੇ ਉੱਪਰ ਚੱਲਦਿਆਂ ਹੋਇਆਂ ਭਾਈ ਅੰਮ੍ਰਿਤਪਾਲ ਸਿੰਘ ਅਤੇ ਹੋਰ ਜਿਹੜੇ ਉਹਨਾਂ ਦੇ ਸਾਥੀ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜੀ, ਤੇ ਜਿਹੜੇ ਉਹਨਾਂ ਦੇ ਬਾਕੀ ਹੋਰ ਸਾਥੀ ਨੇ ਜਥੇਬੰਦੀ ਦੇ ਨੌਜਵਾਨ ਨੇ ਸੈਂਟਰਲ ਜੇਲ੍ਹ ਅੰਮ੍ਰਿਤਸਰ ਵਿੱਚ, ਤਾਂ ਉਹਨਾਂ ਵੱਲੋਂ ਇੱਕ ਉਪਰਾਲਾ ਹੈ ਵੀ ਜਿੰਨੇ ਵੀ ਪੰਜਾਬ ਨੂੰ ਪਿਆਰ ਕਰਨ ਵਾਲੇ ਨੇ, ਪੰਥ ਨੂੰ ਪਿਆਰ ਕਰਨ ਵਾਲੇ ਨੇ, ਜਿਹੜੇ ਸਮਾਜ ਸੇਵੀ ਨੇ, ਜਿਹੜੇ ਕਿਸਾਨ ਆਗੂ ਨੇ, ਜਾਂ ਜਿਹੜੇ ਹੋਰ ਸਾਰੇ ਪੰਜਾਬ ਦੇ ਵਿੱਚ ਵਿਚਰਦੇ ਨੇ ਲੋਕ, ਜਿਹੜੇ ਪੰਜਾਬ ਦੇ ਹੱਕਾਂ ਦੇ ਪ੍ਰਤੀ ਜਾਗਰੂਕ ਨੇ, ਉਹਨਾਂ ਨੂੰ ਨਾਲ ਲੈ ਕਰਕੇ ਇੱਕ ਜੋ ਪੋਲੀਟੀਕਲ ਪਾਰਟੀ ਬਣਾਈ ਜਾਵੇ।
ਹੂੰ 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 ਜੀ ਜੀ ਹੂੰ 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 ਓਕੇ ਹੂੰ ਹੂੰ ਹੂੰ
ਜਿਵੇਂ ਕਿ ਇਸ ਸਮੇਂ ਪੰਜਾਬ ਦੇ ਵਿੱਚ ਬੜਾ ਵੱਡਾ ਖਲਾਅ ਹੈ, ਇੱਕ ਰੀਜਨਲ ਪਾਰਟੀ ਦੀ ਬੜੀ ਵੱਡੀ ਕਮੀ ਹੈ।
ਹੂੰ ਓਕੇ।
ਚਾਹੇ ਆਪਾਂ ਆਸੇ-ਪਾਸੇ ਸੂਬਿਆਂ ਦੀ ਗੱਲ ਕਰ ਲਈਏ, ਜੰਮੂ ਕਸ਼ਮੀਰ ਦੀ ਕਰ ਲਈਏ, ਹਰਿਆਣੇ ਦੀ ਕਰ ਲਈਏ, ਰਾਜਸਥਾਨ ਦੀ ਕਰ ਲਈਏ, ਵੈਸਟ ਬੰਗਾਲ ਹੋ ਗਿਆ, ਸਾਊਥ ਵਿੱਚ D M K, A I D M K ਵਗੈਰਾ ਪਾਰਟੀਆਂ ਹੈਗੀਆਂ ਨੇ ਕੇਰਲਾ ਦੇ ਵਿੱਚ, ਤਾਂ ਉੱਥੇ ਇੱਕ ਜਿਵੇਂ ਫੈਡਰਲ ਸਟਰਕਚਰ ਦੇ ਵਿੱਚ ਜੋ ਅਸੀਂ ਸਾਡੀ ਜਥੇਬੰਦੀ ਨੇ ਗੱਲ ਮਹਿਸੂਸ ਕੀਤੀ ਹੈ ਜੀ ਵੀ ਜੇ ਫੈਡਰਲ ਸਟਰਕਚਰ ਨੂੰ ਆਪਾਂ ਪ੍ਰਮੋਟ ਕਰਨਾ ਹੈ ਤਾਂ ਉਸ ਦੇ ਲਈ ਇੱਕ ਰੀਜਨਲ ਪਾਰਟੀ ਦਾ ਹੋਣਾ ਬਹੁਤ ਜ਼ਰੂਰੀ ਹੈ।
ਹੂੰ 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 ਜੀ ਹੂੰ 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 ਓਕੇ।
ਤੇ ਉਸੇ ਚੀਜ਼ ਦੇ ਸੰਦਰਭ ਦੇ ਵਿੱਚ ਹੀ ਇਹ ਜੋ ਆਈਡੀਆ ਆਇਆ ਤੇ ਬੜੀ ਛੇਤੀ ਇਸ ਨੂੰ ਇੰਪਲੀਮੈਂਟ ਵੀ ਕਰਾਂਗੇ ਜੀ।
ਹਾਲੇ ਨਾਮ ਵਗੈਰਾ ਨਹੀਂ ਸੋਚਿਆ ਤੁਸੀਂ ਅਹ, ਜਾਂ ਉਹਦਾ ਅਹ, ਸੰਵਿਧਾਨ ਵਗੈਰਾ ਬਣ ਗਿਆ ਵਾ?
ਹਾਂਜੀ ਸਰ, ਉਸ ਤੇ ਕੰਮ ਚੱਲ ਰਿਹਾ ਜੀ, ਜਿਹੜਾ ਸੰਵਿਧਾਨ ਵਗੈਰਾ ਵੀ ਹੈ ਜਿਹੜਾ ਢਾਂਚੇ ਦੇ ਉੱਪਰ, ਤੇ ਜਿਵੇਂ ਜਿਵੇਂ ਨੌਜਵਾਨਾਂ ਨੂੰ ਨਾਲ ਜੋੜਨਾ ਹੈ ਤਾਂ ਉਸ ਦੇ ਉੱਪਰ ਕੰਮ ਚੱਲ ਰਿਹਾ ਹੈ।
ਹੂੰ ਹੂੰ ਹੂੰ
ਨਾਂ ਵੀ ਬੜੀ ਛੇਤੀ ਫਾਈਨਲਾਈਜ਼ ਹੋ ਜਾਊਗਾ ਤੇ ਉਸੇ ਚੀਜ਼ ਨੂੰ ਵੀ ਪੰਜਾਬ ਤੋਂ ਪ੍ਰੇਰਿਤ ਜਿਹੜਾ ਨਾਂ ਹੈ ਉਹ ਮੇਰੇ ਹਿਸਾਬ ਨਾਲ ਰੱਖਿਆ ਜਾਊਗਾ ਜੀ।
ਹਾਂ ਹਾਂ
ਤਾਂ ਉਸੇ ਚੀਜ਼ ਨੂੰ ਅੱਗੇ ਰੱਖਦਿਆਂ ਹੋਇਆਂ ਬੜੀ ਛੇਤੀ ਵੀ ਜੋ ਜਦੋਂ ਸਾਰਾ ਪ੍ਰੋਸੈਸ ਕੰਪਲੀਟ ਹੋ ਗਿਆ, ਲਗਭਗ ਕੋਈ ਪੰਦਰਾਂ ਵੀਹ ਪੱਚੀ ਮਹੀਨੇ ਦੇ ਵਿੱਚ ਵਿੱਚ ਇੱਕ ਜੋ ਬੜਾ ਵੱਡਾ ਇਕੱਠ ਕਰਕੇ ਤੇ ਇਸ ਚੀਜ਼ ਦਾ ਐਲਾਨ ਵੀ ਕੀਤਾ ਜਾਵੇਗਾ ਜੀ।
ਹਾਂ ਹਾਂ ਸੋ ਇਮਾਨ ਸਿੰਘ ਜੀ, ਇਹਦਾ ਮਤਲਬ ਹੈ ਵੀ ਜਿਹੜੀਆਂ ਚਾਰ ਜ਼ਿਮਨੀ ਚੋਣਾਂ ਹੋਣੀਆਂ ਵਾ, ਉਦੋਂ ਤੱਕ ਇਹ ਨਵੀਂ ਪਾਰਟੀ ਹੋਂਦ 'ਚ ਨਹੀਂ ਆਊਗੀ।
ਨਹੀਂ, ਮੇਰੇ ਹਿਸਾਬ ਨਾਲ ਸਰ ਜਿਮਨੀ ਚੋਣਾਂ ਇਸੇ ਪਾਰਟੀ ਵੱਲੋਂ ਹੀ ਲੜੀਆਂ ਜਾਣਗੀਆਂ ਜੀ।
ਹਾਂ।
ਤੇ ਉਦੋਂ ਤੱਕ, ਕਿਉਂਕਿ ਤੁਸੀਂ ਦੇਖ ਲਓ ਪੰਦਰਾਂ ਅਕਤੂਬਰ ਤੱਕ ਤਾਂ ਜੀ ਜੋ ਪੰਚਾਇਤੀ ਚੋਣਾਂ ਚੱਲਣੀਆਂ ਨੇ, ਤੇ ਹਲੇ ਜਿਮਨੀ ਚੋਣਾਂ ਦੀ ਵੀਹ ਅਕਤੂਬਰ ਤੱਕ, ਸੌਰੀ, ਤੇ ਉਸ ਤੋਂ ਬਾਅਦ ਜਿਮਨੀ ਚੋਣਾਂ ਦੀ ਕੋਈ ਨੋਟੀਫਿਕੇਸ਼ਨ ਵੀ ਨਹੀਂ ਆਈ ਈ ਸੀ ਆਈ ਵੱਲੋਂ, ਤੇ ਮੈਨੂੰ ਲੱਗਦਾ ਵੀ ਮਹੀਨੇ ਤੋਂ ਪਹਿਲਾਂ ਪਹਿਲਾਂ ਜੋ ਇਸ ਚੀਜ਼ ਦਾ ਕੰਮ ਮੁਕੰਮਲ ਹੋ ਜਾਵੇਗਾ।
ਹਾਂ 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 ਸੋ ਤੁਹਾਨੂੰ ਲੱਗਦਾ ਵਾ ਕਿ ਇਹ ਸਿਆਸੀ ਪਾਰਟੀ ਜਿਹੜੀ ਆ ਫਿਰ ਇਹਦਾ ਮਤਲਬ ਜ਼ਿਮਨੀ ਚੋਣਾਂ ਲੜੂਗੀ?
ਹਾਂਜੀ, ਮੈਨੂੰ ਪੂਰਨ ਤੌਰ ਤੇ ਉਮੀਦ ਹੈ ਜੀ ਵੀ ਸਾਡੀ ਸਾਰਿਆਂ ਦੀ ਕੋਸ਼ਿਸ਼ ਇਹੋ ਹੈ ਵੀ ਇਸੇ ਪਾਰਟੀ ਦੇ ਵੱਲੋਂ ਹੀ ਸਾਰੀਆਂ ਜੋ ਜਿਮਨੀ ਚੋਣਾਂ ਨੇ ਉਹ ਕੰਟੈਸਟ ਕੀਤੀਆਂ ਜਾਣ ਜੀ।
ਹੂੰ ਹੂੰ ਇਹ ਦੱਸੋ ਕਿ ਕਿਉਂਕਿ ਬਾਪੂ ਤਰਸੇਮ ਸਿੰਘ ਨੇ ਕਿਹਾ ਵਾ ਕਿ ਇਹ ਸਮੂਹ ਪੰਜਾਬੀਆਂ ਦੀ ਪਾਰਟੀ ਹੋਊਗੀ, ਪਰ ਨਾਲੇ ਉਹਨਾਂ ਨੇ ਖੇਤਰੀ ਪਾਰਟੀ ਦੀ ਗੱਲ ਕੀਤੀ ਆ, ਸ਼ਾਇਦ ਅਕਾਲੀ ਦਲ ਦੀ ਵੀ ਗੱਲ ਕੀਤੀ ਆ, ਤੇ ਇਹ ਕੀ ਪੰਥਕ ਪਾਰਟੀ ਹੋਊਗੀ ਜਾਂ ਸਮੂਹ ਪੰਜਾਬੀਆਂ ਦੀ ਪਾਰਟੀ ਹੋਊਗੀ?
ਦੇਖੋ, ਇਹ ਸਮੂਹ ਪੰਜਾਬੀਆਂ ਦੀ ਪਾਰਟੀ ਹੋਊਗੀ ਜੀ, ਇੱਕ ਮਤਲਬ ਰੀਜਨਲ ਧਿਰ ਹੈ।
ਹੂੰ ਹੂੰ
ਚਾਹੇ ਜਿਵੇਂ ਆਪਾਂ ਅਨੰਦਪੁਰ ਸਾਹਿਬ ਦਾ ਮਤਾ ਜੇ ਗੱਲ ਕਰੀਏ ਉਸਦੀ, ਤਾਂ ਉਸ ਦੇ ਵਿੱਚ ਜੋ ਪੰਜਾਬ ਦੇ ਬੜੇ ਮਸਲਿਆਂ ਦੀ ਗੱਲ ਕੀਤੀ ਗਈ ਹੈ ਤੇ ਸਿੱਖ ਕੌਮ ਦੇ ਮਸਲਿਆਂ ਦੀ ਵੀ ਗੱਲ ਕੀਤੀ ਗਈ ਹੈ, ਦੋਨੋਂ ਇੱਕ ਦੂਜੇ ਨਾਲ ਕਨਵਰਜ ਕਰਦੇ ਨੇ ਮਸਲੇ।
ਹੂੰ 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 ਓਕੇ ਓਕੇ ਹੂੰ ਹੂੰ ਹੂੰ
ਤਾਂ ਇੱਕ ਜੋ ਕਲੈਕਟਿਵ ਇਸ਼ੂਜ਼ ਨੇ, ਜਿਵੇਂ ਕਿਸਾਨੀ ਦੀ ਗੱਲ ਹੈ, ਤੇ ਕਿਸਾਨੀ ਦੀ ਗੱਲ ਪੰਜਾਬ ਦੀ ਗੱਲ ਵੀ ਹੈ, ਕਿਸਾਨਾਂ ਦੀ ਵੀ ਹੈ ਤੇ ਸਿੱਖਾਂ ਦੀ ਗੱਲ ਵੀ ਹੈ।
ਹੂੰ ਹੂੰ
ਤਾਂ ਇਹੋ ਜਿਹੇ ਜਿਹੜੇ ਮਸਲੇ ਨੇ, ਇੱਕ ਮਤਲਬ ਖੇਤਰੀ ਧਿਰ ਦਾ ਮੇਰੇ ਹਿਸਾਬ ਨਾਲ ਵੀ ਜਦੋਂ ਜੇ ਗੁਰੂ ਮਹਾਰਾਜ ਦੀ ਕਿਰਪਾ ਹੋਈ ਤੇ ਇਹ ਜੋ ਅਕਾਲੀ ਦਲ ਦਾ ਇੱਕ ਜੋ ਬਦਲ ਹੋਵੇਗਾ ਜੀ ਇਹ ਪਾਰਟੀ।
ਹੂੰ ਅਕਾਲੀ ਦਲ ਦਾ ਇਹ ਬਦਲ ਹੋਊਗਾ। ਪਰ ਤੁਹਾਨੂੰ ਲੱਗਦਾ ਵਾ, ਤੁਸੀਂ ਪੰਜਾਬੀਆਂ ਦੀ ਗੱਲ ਕੀਤੀ ਆ, ਜਿਹੜੇ ਸ਼ਹਿਰੀ ਲੋਕ ਨੇ, ਪੰਜਾਬੀ ਹਿੰਦੂ ਆ ਕਾਫੀ, ਉਹਨਾਂ ਦਾ ਉਹਨਾਂ ਦੀ ਆਪਣੇ ਪੰਜਾਬ ਦੇ ਵਿੱਚ ਉਹਨਾਂ ਦੀ ਪ੍ਰੈਜ਼ੈਂਸ ਆ, ਉਹ ਨਾਲ ਚੱਲ ਚੱਲਣਗੇ ਇਸ ਪਾਰਟੀ ਦੇ? ਕਿਉਂਕਿ ਹੁਣ ਤੱਕ ਇਹ ਪਾਰਟੀ ਜਿਹੜੀ ਆ ਇਹ ਥੋੜੀ ਜਿਹੀ ਇਹਦੇ ਤੇ ਟੈਗ ਵੱਖਵਾਦ ਦਾ ਲੱਗਾ ਵਾ ਇਹ ਧਿਰ ਦੇ ਧਿਰ ਦੇ ਉੱਪਰ।
ਨਹੀਂ ਸਰ, ਦੇਖੋ ਜੀ ਸਰ, ਜਿਵੇਂ ਜੋ ਖਡੂਰ ਸਾਹਿਬ ਦੀਆਂ ਚੋਣਾਂ ਦੇ ਵਿੱਚ ਹੋਇਆ ਹੈ, ਮੈਂ ਉੱਥੇ ਆਪ ਵਿਚਰਿਆ ਤੇ ਮੈਂ ਦੇਖਿਆ ਵੀ ਜੋ ਹਿੰਦੂ ਭਾਈਚਾਰੇ ਦੇ ਨੇ, ਜੋ ਮੁਸਲਿਮ ਭਾਈਚਾਰੇ ਦੇ ਲੋਕਾਂ ਨੇ ਬੜੀ ਜ਼ਿਆਦਾ ਸਪੋਰਟ ਕੀਤੀ ਹੈ।
ਹੂੰ ਹੂੰ ਓਕੇ।
ਜੇਕਰ ਉਹਨਾਂ ਦੀ ਸਪੋਰਟ ਨਾ ਹੁੰਦੀ ਤਾਂ ਮੇਰੇ ਹਿਸਾਬ ਦੇ ਨਾਲ ਜਿਵੇਂ ਦੁਆਬੇ ਦੀਆਂ ਸੀਟਾਂ ਨੇ, ਕਪੂਰਥਲਾ ਦੇ ਸ਼ਹਿਰ ਦੇ ਵਿੱਚੋਂ ਬੜੀਆਂ ਵੋਟਾਂ ਪਈਆਂ ਨੇ, ਹੋਰ ਜਿਹੜੀਆਂ ਬਾਕੀ ਸ਼ਹਿਰ ਨੇ, ਮੰਡੀਆਂ ਨੇ ਖਡੂਰ ਸਾਹਿਬ ਦੇ ਵਿੱਚ, ਉੱਥੋਂ ਬੜੀਆਂ ਲੋਕ ਵੋਟਾਂ ਪਈਆਂ ਨੇ।
ਹੂੰ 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 ਹੂੰ
ਤਾਂ ਮੈਂ ਸਮਝਦਾ ਵੀ ਸਾਡੇ ਪੰਜਾਬ ਦੇ ਵਿੱਚ ਇੱਕ ਨੌ ਮਾਸ ਦਾ ਰਿਸ਼ਤਾ ਹੈ, ਤੇ ਉਸੇ ਚੀਜ਼ ਦੇ ਉੱਪਰ ਜੋ ਹਿੰਦੂ ਜਿੰਨੇ ਕਮਿਊਨਿਟੀ ਦੇ ਭਾਈਚਾਰੇ ਦੇ ਲੋਕ ਨੇ, ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੀ ਇਸ ਗੱਲ ਦੀ ਪਛਾਣ ਕੀਤੀ ਹੈ ਵੀ ਜੋ ਇਸ ਸਮੇਂ ਉਹਨਾਂ ਦੇ ਸਾਥੀ ਤੇ ਭਾਈ ਅੰਮ੍ਰਿਤਪਾਲ ਸਿੰਘ ਜੋ ਜੇਲ੍ਹ ਕੱਟ ਰਹੇ ਨੇ ਪੰਜਾਬ ਦੇ ਹੱਕਾਂ ਦੇ ਲਈ, ਨਸ਼ਾ ਮੁਕਤੀ ਦੇ ਲਈ ਤੇ ਅੰਮ੍ਰਿਤ ਛਕਾਉਣ ਦੇ ਲਈ, ਇਹਨਾਂ ਮੁੱਢਲੇ ਕਾਰਨਾਂ ਕਰਕੇ ਜਿਹੜੇ ਜਿਵੇਂ ਉਹ ਹਾਈਲਾਈਟ ਚ ਆਏ ਸੀ, ਇੱਕ ਪੋਲੀਟੀਕਲ ਚੈਲੰਜ ਬਣ ਗਏ ਸੀ, ਤਾਂ ਉਸ ਚੀਜ਼ ਦੇ ਕਰਕੇ ਉਹ ਇਹ ਜੇਲ੍ਹ ਕੱਟ ਰਹੇ ਨੇ।
ਹੂੰ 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 ਹੂੰ
ਤਾਂ ਬਹੁਤ ਜ਼ਿਆਦਾ ਹਰੇਕ ਵਰਗ ਨੇ, ਹਰੇਕ ਕਮਿਊਨਿਟੀ ਨੇ ਸਾਥ ਦਿੱਤਾ ਹੈ, ਤੇ ਮੈਨੂੰ ਉਮੀਦ ਹੈ ਵੀ ਜੋ ਫਿਊਚਰ ਦੇ ਵਿੱਚ ਇਸ ਪਾਰਟੀ ਨੂੰ ਵੀ ਇਸੇ ਤਰੀਕੇ ਨਾਲ ਭਰਵਾਂ ਹੁੰਗਾਰਾ ਮਿਲੇਗਾ।
ਮੇਰਾ ਇੱਕ ਹੋਰ ਸਵਾਲ ਹੈ ਕਿ ਹੁਣ ਤੱਕ ਅੰਮ੍ਰਿਤਪਾਲ ਨੂੰ ਕਾਫੀ ਦਿੱਕਤਾਂ ਕੇਂਦਰ ਵੱਲੋਂ ਆ ਰਹੀਆਂ ਵਾ, ਇਸ ਵੇਲੇ ਉਹ ਐਨ ਐਸ ਏ ਥੱਲੇ ਨਜ਼ਰਬੰਦ ਨੇ, ਉਹਨਾਂ ਦੇ ਸਾਥੀ ਵੀ ਨਜ਼ਰਬੰਦ ਨੇ। ਤੁਹਾਨੂੰ ਲੱਗਦਾ ਵਾ ਕਿ ਜਾਂ ਹੁਣ ਤੱਕ ਕੋਈ ਦਿੱਕਤ ਇਸ ਨਵੀਂ ਪਾਰਟੀ ਦੀ ਹੋਂਦ ਚ ਆਉਣ ਦੇ ਵਿੱਚ ਕੋਈ ਕੇਂਦਰ ਵੱਲੋਂ ਜਾਂ ਭਾਜਪਾ ਸਰਕਾਰ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਸਾਹਮਣੇ ਆਈ ਹੈ ਜਾਂ ਆਉਣ ਦੀ ਆਸ ਆਉਣ ਦੇ ਆਸਾਰ ਨੇ?
ਨਹੀਂ ਸਰ, ਜਿਵੇਂ ਆਪਾਂ ਦੇਖੋ ਇੱਕ ਸੰਵਿਧਾਨਕ ਤਰੀਕੇ ਨਾਲ ਵਿਚਰ ਰਹੇ ਹਾਂ ਜੀ, ਤਾਂ ਜੇ ਆਪਾਂ ਕਨਸਟੀਟਿਊਸ਼ਨਲ ਸਕੀਮ 'ਚ ਰਹਿ ਕੇ ਕੋਈ ਵੀ ਆਪਦਾ ਜੋ ਰਾਈਟ ਹੈ ਉਹ ਐਕਸਰਸਾਈਜ਼ ਕਰਦੇ ਹਾਂ, ਜਿਵੇਂ ਕਿ ਜੋ ਐਮਪੀ ਚੋਣ ਲੜਨ ਦਾ ਰਾਈਟ ਸੀ, ਉਹ ਜੋ ਮਾਨਯੋਗ ਹਾਈ ਕੋਰਟ ਨੇ ਵੀ ਕਿਹਾ ਸੀ ਵੀ ਕੰਪਲਾਈ ਕੀਤਾ ਜਾਵੇ, ਅਸੀਂ ਰਿਟ ਪਟੀਸ਼ਨ ਲਾਈ ਸੀ।
ਹੂੰ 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 ਹੂੰ
ਤਾਂ ਦੇਖੋ ਇਹ ਇੱਕ ਫੰਡਾਮੈਂਟਲ ਰਾਈਟ ਹੈ, ਇੱਕ ਕਨਸਟੀਟਿਊਸ਼ਨਲ ਇੱਕ ਲੀਗਲ ਲੀਗਲ ਰਾਈਟ ਹੈ ਜੋ ਪਾਰਟੀ ਬਣਾਉਣੀ, ਵੋਟਾਂ 'ਚ ਕੰਟੈਸਟ ਕਰਨਾ।
ਹੂੰ ਹੂੰ ਹੂੰ
ਤਾਂ ਮੈਂ ਸਮਝਦਾ ਵੀ ਇਸ ਲੀਗਲ ਰਾਈਟ ਦੇ ਵਿੱਚ ਕੋਈ ਵੀ ਬੰਦਾ ਆਪਦੀ ਕੋਈ ਕੋਈ ਪਾ ਨਹੀਂ ਸਕਦਾ ਜੀ ਓਬਜੈਕਸ਼ਨ ਵਗੈਰਾ।
ਓਕੇ, ਇੱਕ ਮੇਰਾ ਲਾਸਟ ਸਵਾਲ ਹੈ ਇਮਾਨ ਸਿੰਘ ਜੀ ਕਿ ਤੁਹਾਨੂੰ ਲੱਗਦਾ ਵਾ ਕਿ ਕਿਉਂਕਿ ਤੁਸੀਂ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਦੇ ਕਾਫੀ ਨਜ਼ਦੀਕ ਜੇ, ਤੁਹਾਨੂੰ ਲੱਗਦਾ ਵਾ ਕਿ ਸਾਰੀਆਂ ਅਕਾਲੀ ਧਿਰਾਂ ਜਿਹੜੀਆਂ ਵਾ ਜਾਂ ਪੰਥਕ ਧਿਰਾਂ ਤੁਹਾਡੇ ਨਾਲ ਜੁੜ ਸਕਣਗੀਆਂ? ਕਿਉਂਕਿ ਜੇ ਨਾ ਜੁੜੀਆਂ ਤੇ ਖਦਸ਼ਾ ਵਾ ਕਿ ਜਿਹੜੀ ਸਿੱਖ ਵੋਟ ਆ, ਪਿੰਡਾਂ ਦੀ ਵੋਟ ਆ, ਉਹਦੀ ਉਹ ਉਹਦੀ ਵੰਡ ਹੋਰ ਵੱਧ ਜੂਗੀ।
ਨਹੀਂ ਸਰ, ਅਸੀਂ ਜਿੰਨੀਆਂ ਵੀ ਧਿਰਾਂ ਨੇ, ਪੰਥਕ ਧਿਰਾਂ ਨੇ, ਸੰਪਰਦਾਵਾਂ ਨੇ ਜਾਂ ਹੋਰ ਜਿੰਨੀਆਂ ਵੀ ਧਿਰਾਂ ਨੇ, ਅਸੀਂ ਉਹਨਾਂ ਨੂੰ ਆਪ ਪਹੁੰਚ ਕਰਾਂਗੇ ਵੀ ਉਹ ਸਾਥ ਦੇਣ, ਸਮਰਥਨ ਦੇਣ, ਕਿ ਜੋ ਉਹਨਾਂ ਦੀ ਇੱਛਾ ਹੋਵੇਗੀ ਵੀ ਕਿਵੇਂ ਉਹਨਾਂ ਨੇ ਕਰਨਾ, ਪਰ ਅਸੀਂ ਬੇਨਤੀ ਰੂਪ 'ਚ ਹਰੇਕ ਕੋਲ ਜਾਵਾਂਗੇ ਤੇ ਉਹਨਾਂ ਨੂੰ ਕਵਾਂਗੇ ਵੀ ਤੁਸੀਂ ਦੇਖੋ ਇੱਕ ਸਾਂਝਾ ਉਪਰਾਲਾ ਹੈ ਪੰਜਾਬ ਦਾ, ਕਿਉਂਕਿ ਮਸਲੇ ਬਹੁਤ ਨੇ ਪੰਜਾਬ ਦੇ ਤੇ ਮਸਲਿਆਂ ਦੇ ਲਈ ਇੱਕ ਖੇਤਰੀ ਧਿਰ ਦਾ ਹੋਣਾ ਬਹੁਤ ਜ਼ਰੂਰੀ ਹੈ।
ਹੂੰ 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 ਹੂੰ
ਜਿਵੇਂ ਕਿ ਮੈਂ ਅੱਜ ਵੀ ਦੇਖ ਰਿਹਾ ਸੀ ਵੀ ਜੋ ਆਪਾਂ ਜੇ ਇਸ ਚੀਜ਼ ਨੂੰ ਦੇਖੀਏ ਵੀ ਜਦੋਂ ਵੀ ਕੋਈ ਨੈਸ਼ਨਲ ਪਾਰਟੀ ਆਉਂਦੀ ਹੈ ਤਾਂ ਪੰਜਾਬ ਦੇ ਉੱਪਰੋਂ ਜਿਵੇਂ ਆਮ ਆਦਮੀ ਪਾਰਟੀ ਹੈ, ਉਹਨਾਂ ਦੇ ਐਡਵਰਟਾਈਜ਼ਮੈਂਟ ਦੇ ਲਈ, ਉਹ ਦਿੱਲੀ ਦੀ ਸਿਕਿਉਰਿਟੀ ਦੇ ਲਈ ਵਹੀਕਲਸ ਦਾ ਖਰਚਾ, ਤਾਂ ਇਸ ਤਰੀਕੇ ਦੇ ਨਾਲ ਲੱਗਦਾ ਵੀ ਪੁਰਾਣੇ ਸਮਿਆਂ ਦੇ ਵਿੱਚ ਵੈਸਟ ਵਾਲੀ ਸਾਈਡ ਤੋਂ ਪੰਜਾਬ ਤੋਂ ਅਫਗਾਨ ਵਾਲੀ ਸਾਈਡ ਤੋਂ ਲੁੱਟਿਆ ਜਾਂਦਾ ਹੁੰਦਾ ਸੀ ਤੇ ਅੱਜ ਈਸਟ ਵਾਲੀ ਸਾਈਡ ਤੋਂ, ਦਿੱਲੀ ਸਾਈਡ ਤੋਂ ਲੁੱਟਿਆ ਜਾ ਰਿਹਾ ਪੰਜਾਬ ਨੂੰ।
ਹੂੰ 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 ਹੂੰ
ਹੋਰ ਬੜੇ ਹੱਕਾਂ ਦੀਆਂ ਜਿਹੜੀਆਂ ਗੱਲਾਂ ਨੇ, ਤਾਂ ਇੱਥੇ ਜੇ ਸਟੇਬਿਲਿਟੀ ਲਿਆਉਣੀ ਹੈ, ਇੱਥੇ ਮਤਲਬ ਇੱਕ ਵਧੀਆ ਇੱਕ ਰਾਜ ਪ੍ਰਬੰਧ ਕਰਨਾ ਹੈ, ਤਾਂ ਇੱਥੋਂ ਦੇ ਲੋਕਾਂ ਦੇ ਕੋਲੇ ਜੋ ਹੋਣਾ ਚਾਹੀਦਾ, ਜੋ ਕੰਟਰੋਲ ਨਾ ਹੋਣ, ਨਾ ਡਾਇਰੈਕਟਲੀ ਨਾ ਇਨਡਾਇਰੈਕਟਲੀ ਕਿਸੇ ਸੈਂਟਰਲ ਪਾਵਰ ਤੋਂ, ਜਿਵੇਂ ਕਿ ਜੋ ਬਾਹਰਲੀਆਂ ਸਟੇਟਾਂ ਦੇ ਵਿੱਚ ਜਿਵੇਂ ਹੁੰਦਾ ਹੈ।
ਹੂੰ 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 ਸ਼ੋਰ ਸ਼ੋਰ। ਇਮਾਨ ਸਿੰਘ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢਿਆ, ਸਾਡੇ ਨਾਲ ਜੁੜੇ ਔਰ ਤੁਸੀਂ ਆਪਣੇ ਵਿਚਾਰ ਜਿਹੜੇ ਨੇ ਸਾਂਝੇ ਕੀਤੇ। Thank you.